ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Libaas a Khass ਤੇ। ਆਪਾਂ ਤੁਹਾਡੇ ਨਾਲ ਬਹੁਤ ਸੋਹਣੇ ਸੂਟ ਸ਼ੇਅਰ ਕਰਨ ਜਾ ਰਹੇ ਹਾਂ ਅੱਜ। ਇਹ ਕਾਟਨ ਦੇ ਉੱਪਰ ਰੈਡੀ ਹੋਏ ਆ। ਫਸਟ ਸੂਟ ਹੈ, ਹੈਂਡ ਵਰਕ 'ਚ ਬਣਿਆ ਇਹ। ਕਾਟਨ ਫੈਬਰਿਕ ਹੈ, ਬਹੁਤ ਨਾਈਸ ਫੈਬਰਿਕ ਹੈ ਇਹ। ਹੈਂਡ ਵਰਕ ਦਾ ਫਲਾਵਰ ਬਣਿਆ, ਵਿੱਚ ਮੋਤੀ ਦਾ ਟੱਚ ਦਿੱਤਾ ਹੋਇਆ ਔਰ ਉੱਪਰ ਲੇਸ ਦਿੱਤੀ ਹੋਈ ਹੈ, ਪੈਨਲ ਬਣੇ ਹੋਏ ਆ ਲੇਸ ਦੇ। ਔਰ ਇਹਦੀ ਸ਼ਰਟ ਦੇ ਵਿੱਚ ਵੀ, ਫੈਬਰਿਕ ਦੇ ਵਿੱਚ ਵੀ ਹਲਕਾ ਜਿਹਾ ਸੈਲਫ ਬਣਿਆ ਹੋਇਆ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਫਿਨਿਸ਼ਿੰਗ ਦਾ ਵਰਕ ਹੋਇਆ ਇਹ। ਔਰ ਇਹਦੇ ਨਾਲ ਸਲਵਾਰ ਹੈ, ਚੰਦੇਰੀ ਦਾ ਦੁਪੱਟਾ ਹੈ ਇਹਦੇ ਨਾਲ। ਦੁਪੱਟੇ ਵਿੱਚ ਵੀ ਪ੍ਰਿੰਟਿੰਗ ਹੈ, ਡਿਜ਼ਾਈਨਰ ਦੁਪੱਟਾ ਹੈ। ਫੋਰ ਸਾਈਡ ਇਹਦੇ ਉੱਪਰ ਲੈਸ ਦਿੱਤੀ ਹੋਈ ਹੈ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਇਹਦੇ ਨਾਲ ਚੰਦੇਰੀ ਦਾ। ਚੈੱਕ ਕਰ ਸਕਦੇ ਹੋ ਤੁਸੀਂ। ਆਫ ਵਾਈਟ ਸੂਟ ਹੈ, ਕਾਟਨ ਦੇ ਉੱਪਰ ਬਣਿਆ ਹੋਇਆ। ਸੈਕਿੰਡ ਸੂਟ ਹੈ ਆਪਣਾ, ਕਾਟਨ ਦੇ ਉੱਪਰ ਹੈ। ਇਹਦੀ ਸ਼ਰਟ ਦਾ ਫੈਬਰਿਕ ਹੈ, ਪਲੇਨ ਸਲਵਾਰ ਹੈ ਔਰ ਦੁਪੱਟਾ ਬਹੁਤ ਸੋਹਣਾ ਟਾਈ ਐਂਡ ਡਾਈ ਹੋਇਆ। ਫੋਰ ਸਾਈਡ ਆਪਾਂ ਇਹਦੇ ਉੱਪਰ ਲੇਸ ਦਿੱਤੀ ਹੈ। ਇਹ ਕਸਟਮਰ ਨੇ ਇਦਾਂ ਹੀ ਮੰਗਿਆ ਸੂਟ, ਆਪਾਂ ਇਦਾਂ ਹੀ ਦਿੱਤਾ। ਪ੍ਰਿੰਟ ਸ਼ਰਟ ਹੈ। ਅੱਗੇ ਆਪਣੇ ਕੋਲੇ ਕਾਟਨ ਦਾ, ਲਾਈਨਿੰਗ ਕਾਟਨ ਦਾ ਸੂਟ ਹੈ। ਘੇਰੇ ਬਣਿਆ ਹੋਇਆ ਇਹਦੇ, ਬਹੁਤ ਸੋਹਣਾ ਫਿਨਿਸ਼ਿੰਗ ਨਾਲ ਵਰਕ ਹੋਇਆ ਇਹਦਾ। ਜੁਆਇੰਟ ਲੇਸ ਦਿੱਤੀ ਆ, ਉੱਪਰ ਫਲਾਵਰ ਬਣੇ ਹੋਏ ਆ, ਨੀਚੇ ਵੇਲ ਬਣੀ ਹੋਈ ਹੈ। ਔਰ ਇਹਦਾ ਗਲਾ ਬਹੁਤ ਸੋਹਣਾ ਇਹਦਾ ਡਿਜ਼ਾਈਨ ਕੀਤਾ ਹੈ ਔਰ ਬਾਜੂ ਤੇ ਵੀ ਸੇਮ ਫਲਾਵਰ ਬਣ ਕੇ ਲੇਸ ਦਿੱਤੀ ਹੋਈ ਹੈ।
ਔਰ ਇਹਦੀ ਸਲਵਾਰ ਤੇ ਵੀ ਲੇਸ ਦਾ ਡਿਜ਼ਾਈਨ ਦਿੱਤਾ ਹੈ, ਜੁਆਇਨਿੰਗ ਲੇਸ। ਇਹ ਬਹੁਤ ਸੋਹਣਾ ਸੂਟ ਹੈ, ਕਾਟਨ ਫੈਬਰਿਕ ਦੇ ਉੱਤੇ ਹੈ। ਬਹੁਤ ਸੋਹਣਾ ਵਰਕ ਹੋਇਆ ਇਹਦਾ, ਫਿਨਿਸ਼ਿੰਗ ਨਾਲ ਵਰਕ ਹੋਇਆ ਇਹਦਾ। ਤੁਸੀਂ ਇਹ ਸਾਡੇ ਤੋਂ ਸੂਟ ਕਿਸੇ ਹੋਰ ਪ੍ਰਿੰਟ ਤੇ, ਹੋਰ ਕਲਰ ਤੇ ਵੀ ਬਣਵਾ ਸਕਦੇ ਹੋ। ਕਈ ਵਾਰੀ ਇਹ ਕਲਰ ਅਵੇਲੇਬਲ ਨਹੀਂ ਹੁੰਦਾ। ਇਹ ਸੂਟ ਆਪਣੇ ਕੋਲੇ ਰੈਡੀ ਹੋਇਆ, ਇਹ ਤੁਸੀਂ ਲੈ ਸਕਦੇ ਹੋ। ਡਿਜ਼ਾਈਨਰ ਦੁਪੱਟਾ ਇਹਦੇ ਨਾਲ, ਚਿਕਨ ਦੀ ਆਫ ਵਾਈਟ ਬਾਟਮ ਹੈ ਔਰ ਇਹਦੇ ਨਾਲ ਸੈਮੀ ਸਟਿਚ ਸ਼ਰਟ ਆਪਣੇ ਕੋਲੇ, ਗ੍ਰੀਨ ਫਰੋਜੀ ਕਲਰ ਹੈ ਔਰ ਇਹਦੀ ਬਾਜੂ ਤੇ ਵੀ ਆਪਾਂ ਸੈਮੀ ਸਟਿਚ ਦਿੱਤਾ ਹੋਇਆ ਹੈ। ਪਿੰਟਕਸ ਪਾ ਕੇ ਜੁਆਇਨਿੰਗ ਲੇਸ ਦਿੱਤੀ ਹੈ ਔਰਗੈਂਜ਼ਾ ਦੀ ਔਰ ਇਦਾਂ ਹੀ ਇਹਦੇ ਘੇਰੇ ਤੇ ਤੁਸੀਂ ਕਿਸੇ ਵੀ ਸਾਈਜ਼ ਦਾ ਇਹ ਸਟਿਚ ਕਰ ਸਕਦੇ ਹੋ। ਸੈਮੀ ਸਟਿਚ ਸੂਟ ਹੈ ਇਹ, ਕਾਟਨ ਦੇ ਉੱਤੇ ਬਣਿਆ। ਇਹਦਾ ਦੁਪੱਟਾ ਪਿਓਰ ਸੁਪਰ ਨੈਟ ਦਾ ਦੁਪੱਟਾ ਹੈ, ਡਬਲ ਡਾਈ ਦੁਪੱਟਾ ਹੈ, ਡਿਜ਼ਾਈਨਰ ਦੁਪੱਟਾ ਹੈ ਇਹਦੇ ਨਾਲ। ਉਦਾਂ ਹੀ ਇਹਦੇ ਪੱਲਿਆਂ ਤੇ ਹੈਵੀ ਲੇਸ ਦਿੱਤੀ ਹੈ, ਆਫ ਵਾਈਟ ਲੇਸ ਦਿੱਤੀ ਹੈ ਆਪਾਂ। ਪੱਲਿਆਂ ਤੇ ਡਾਰਕ ਕਲਰ ਆ, ਬੂਟੀ ਬਣੀ ਹੋਈ ਆ ਔਰ ਇੱਥੇ ਆਰੀ ਦਾ ਫਲਾਵਰ ਬਣਿਆ ਹੋਇਆ। ਫੋਰ ਸਾਈਡ ਲੇਸ ਦਿੱਤੀ ਹੈ, ਜੁਆਇਨਿੰਗ ਲੇਸ ਦਿੱਤੀ ਹੈ। ਤੁਸੀਂ ਇਹਨੂੰ ਸਾਡੇ ਤੋਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ। ਵੀਡੀਓ ਦੇਖਣ ਲਈ thank you. ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਸਾਨੂੰ WhatsApp message ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ।